ਲੁਧਿਆਣਾ ਜ਼ਿਮਨੀ ਚੋਣ ਵਿੱਚ ਸ਼ਾਨਦਾਰ ਜਿੱਤ ਤੋਂ ਬਾਅਦ ਜਿੱਥੇ ਆਮ ਆਦਮੀ ਪਾਰਟੀ ਦੇ ਹੌਸਲੇ ਬੁਲੰਦ ਹਨ, ਉੱਥੇ ਪੰਜਾਬ ਵਿੱਚ 27 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪਾਰਟੀ ਵੱਲੋਂ ਹੁਣੇ ਤੋਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਹਨ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਟਾਲਾ ਵਿੱਚ, ਜੋ ਕਿ ਬੀਤੇ ਦਿਨੀ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੀ ਇੱਕ ਵੱਡੀ ਜ਼ਿੰਮੇਵਾਰੀ ਜੋਬਨ ਰੰਧਾਵਾ, ਤਸਵੀਰ ਆਪਣੀ ਸਕਰੀਨ ਤੇ ਵੇਖ ਰਹੇ ਹੋ, ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ ਗਿਆ ਤਾਂ ਕਿ ਯੂਥ ਨੂੰ ਵੱਧ ਤੋਂ ਵੱਧ ਪਾਰਟੀ ਨਾਲ ਜੋੜਿਆ ਜਾਵੇ, ਕਿਉਂਕਿ ਜਿਸ ਪਾਰਟੀ ਨਾਲ ਯੂਥ ਜੁੜਦਾ ਹੈ ਉਸ ਪਾਰਟੀ ਦੀ ਚੜ੍ਹਾਈ ਹੁੰਦੀ ਹੈ। ਅੱਜ ਕੱਲ੍ਹ ਯੂਥ ਦਾ ਜ਼ਮਾਨਾ ਹੈ। ਅੱਜ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਹੈ, ਆਓ ਗੱਲਬਾਤ ਕਰਦੇ ਹਾਂ ਇਸ ਪ੍ਰੈਸ ਮੀਟਿੰਗ ਦਾ ਮਕਸਦ ਕੀ ਹੈ। ਸਤਿ ਸ਼੍ਰੀ ਅਕਾਲ ਰੰਧਾਵਾ ਸਾਹਿਬ, ਸਭ ਤੋਂ ਪਹਿਲਾਂ ਢੇਰ ਸਾਰੀਆਂ ਮੁਬਾਰਕਾਂ, ਜਿਹੜੀ ਨਵੀਂ ਜ਼ਿੰਮੇਵਾਰੀ ਮਿਲੀ ਹੈ, ਸਭ ਤੋਂ ਪਹਿਲਾਂ ਉਹਦੇ ਵਾਸਤੇ ਚੰਦ ਵਰਡਸ।
ਹਾਂ, ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ ਐਂਡ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਤੇ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਇਹਦੇ ਲਈ ਮੈਂ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਖਾਸ ਕਰਕੇ ਮੇਰੇ ਵੱਡੇ ਭਰਾ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਨੇ ਮੇਰੇ ਵਰਗੇ ਵਰਕਰ ਤੇ ਵਿਸ਼ਵਾਸ ਜਤਾ ਕੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਐਡੀ ਘੱਟ ਉਮਰ 'ਚ ਦਿੱਤੀ ਹੈ।
ਰੰਧਾਵਾ ਸਾਹਿਬ, ਇੱਥੋਂ ਮੈਂ ਇੱਕ ਹੋਰ ਸਵਾਲ ਕਰਦਾ। ਬਹੁਤ ਸਾਰੀਆਂ ਪਾਰਟੀ ਹੋਰ ਵੀ ਅੱਜ ਪਾਰਟੀਆਂ, ਵਿਰੋਧੀ ਪਾਰਟੀਆਂ ਨੂੰ ਮੈਂ ਕਹਿ ਸਕਦਾ, ਸਾਰੀ ਉਮਰ ਲੰਘ ਜਾਂਦੀ, ਆਫ ਕੈਮਰਾ ਵੀ ਇਹ ਜ਼ਿਕਰ ਹੋ ਰਿਹਾ ਸੀ, ਕਦੀ ਅਹੁਦਾ ਨਹੀਂ ਮਿਲਿਆ। ਪਰਿਵਾਰਾਂ 'ਚ 10-10 ਅਹੁਦੇ ਨੇ, ਕੋਈ ਚੇਅਰਮੈਨ ਨੇ, ਕੋਈ ਉਪ ਪ੍ਰਧਾਨ ਨੇ, ਕੋਈ ਪ੍ਰਧਾਨ ਨੇ, ਪਰਿਵਾਰਵਾਦ ਹੀ ਚੱਲਦਾ ਆ ਰਿਹਾ। ਪਰ ਆਮ ਆਦਮੀ ਪਾਰਟੀ ਸ਼ੁਰੂ ਤੋਂ ਇਹ ਸਿਧਾਂਤ ਲੈ ਕੇ ਆਈ ਕਿ ਆਮ ਘਰਾਂ ਦੇ ਲੋਕ ਉੱਚ ਅਹੁਦਿਆਂ ਤੇ ਬੈਠਣਗੇ ਔਰ ਉਹਨਾਂ ਚੀਜ਼ਾਂ ਨੂੰ ਉਹਨਾਂ ਪੂਰਾ ਵੀ ਕੀਤਾ। ਤੁਹਾਨੂੰ ਜਿਹੜਾ ਅਹੁਦਾ ਮਿਲਿਆ ਯੂਥ ਦੇ ਕਰਕੇ 33 ਸਾਲ ਦੀ ਉਮਰ ਦੇ ਵਿੱਚ, ਖਾਸ ਕਰਕੇ ਕੀ ਕਹਿਣਾ ਚਾਹੋਗੇ ਪਾਰਟੀ ਹਾਈ ਕਮਾਂਡ ਨੂੰ ਤੇ ਸ਼ੈਰੀ ਕਲਸੀ ਦੇ ਐਮਐਲਏ ਸਾਹਿਬ ਨੂੰ?
ਦੇਖੋ, ਜਦੋਂ ਅਸੀਂ ਸ਼ੁਰੂ ਤੋਂ ਪਾਰਟੀ ਦੇ ਨਾਲ ਜੁੜੇ ਸੀ ਤੇ ਇਹੋ ਸੋਚ ਦੇ ਨਾਲ ਜੁੜੇ ਸੀਗੇ ਕਿ ਇਹੋ ਇੱਕ ਪਾਰਟੀ ਹੈ ਜੋ ਇੱਕ ਆਮ ਘਰਾਂ ਦੇ ਨੌਜਵਾਨਾਂ ਨੂੰ ਵੀ ਮੌਕਾ ਦਊਗੀ। ਔਰ ਅੱਜ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਤੇ ਮੈਨੂੰ ਬੜੀ ਖੁਸ਼ੀ ਤੇ ਫਖਰ ਮਹਿਸੂਸ ਹੋ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਕਿ ਮੈਂ ਇਸ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਤੇ ਮੈਨੂੰ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਹੈ।
ਹੁਣ ਗੱਲ ਕਰੀਏ ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਆ, ਇਹਦਾ ਕੀ ਮਕਸਦ ਸੀ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਪਾਰਟੀ ਵਰਕਰਾਂ ਨੂੰ, ਆਗੂਆਂ ਨੂੰ, ਕੀ ਉਹ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, 29 ਤਰੀਕ ਦਿਨ ਐਤਵਾਰ ਸਵੇਰੇ 10 ਵਜੇ ਸੌਂਦ ਵਿਲਾ, ਜੋ ਕਿ ਬਟਾਲਾ ਗੁਰਦਾਸਪੁਰ ਬਾਈਪਾਸ ਤੇ ਸਥਿਤ ਹੈ, ਉੱਥੇ ਇੱਕ ਮੇਰੀ ਅਹੁਦਾ ਸੰਭਾਲ ਸਮਾਰੋਹ ਦੀ ਆਪਾਂ ਇੱਕ ਜਿਹੜੀ ਮੀਟਿੰਗ ਪਲਾਨ ਕੀਤੀ ਹੈ। ਨਾਲ ਹੀ ਨਾਲ ਉਹਦੇ 'ਚ ਆਪਾਂ ਸਾਰੇ ਹੀ ਜ਼ਿਲ੍ਹੇ ਤੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਬੁਲਾਇਆ ਹੈ। ਉਸ ਮੀਟਿੰਗ ਦੇ ਵਿੱਚ ਸਾਡੀ ਸਮੁੱਚੀ ਹਾਈ ਕਮਾਂਡ, ਜਿਹਦੇ ਵਿੱਚ ਸ਼੍ਰੀ ਮਨੀਸ਼ ਸਿਸੋਦੀਆ ਜੀ ਜੋ ਕਿ ਪੰਜਾਬ ਦੇ ਇੰਚਾਰਜ ਹਨ, ਅਮਨ ਅਰੋੜਾ ਜੀ ਜੋ ਪੰਜਾਬ ਦੇ ਪ੍ਰਧਾਨ ਹਨ, ਸੰਜੀਵ ਅਰੋੜਾ ਜੀ ਜੋ ਲੁਧਿਆਣੇ ਦੀ ਇਲੈਕਸ਼ਨ ਜਿੱਤੇ ਹਨ, ਰਾਜਵੀਰ ਘੁੰਮਣ ਜੀ OSD to CM ਸਾਹਿਬ ਉਹ ਆ ਰਹੇ ਨੇ, ਤਰਨਪ੍ਰੀਤ ਸੌਂਦ ਜੀ ਮੰਤਰੀ ਸਾਹਿਬ ਆ ਰਹੇ ਨੇ। ਸੋ ਸਮੁੱਚੀ ਹਾਈ ਕਮਾਂਡ ਵੀ ਸਾਡੀ ਪਹੁੰਚ ਰਹੀ ਹੈ ਤੇ ਨਾਲ ਹੀ ਸਾਰੇ ਵਰਕਰ ਸਾਹਿਬਾਨ ਵੀ ਪਹੁੰਚ ਰਹੇ ਹਨ। ਇਹੋ ਮੀਟਿੰਗ ਦਾ ਜਿਹੜਾ ਸੱਦਾ ਦੇਣ ਲਈ ਉਹ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਸੀ।
ਪਾਰਟੀ ਦੀ ਹਾਈ ਕਮਾਨ, ਵੱਡੀ ਕਰੀਮ, ਵੱਡੇ ਨੇਤਾ ਤੁਸੀਂ ਨਾਮ ਲਏ ਆ, ਇੱਥੇ ਆ ਰਹੇ ਨੇ ਜ਼ਿਲ੍ਹਾ ਗੁਰਦਾਸਪੁਰ ਵਿੱਚ। ਕੀ ਇੱਥੇ ਕਿਆਸ ਲਗਾਏ ਜਾਣ ਕਿ 27 ਦੀ ਜਿਹੜੀ ਇਲੈਕਸ਼ਨ ਆ ਰਹੀ ਹੈ, ਹੁਣੇ ਤੋਂ ਤਿਆਰੀਆਂ ਸ਼ੁਰੂ ਹੋ ਗਈਆਂ, ਕਮਰ ਕੱਸੇ ਸ਼ੁਰੂ ਹੋ ਗਏ?
ਦੇਖੋ ਜੀ, ਮੈਂ ਗੁਰਦਾਸਪੁਰ ਜ਼ਿਲ੍ਹੇ ਦਾ ਵਸਨੀਕ ਹਾਂ ਤੇ ਜਦੋਂ 2027 ਦੀ ਸਰਕਾਰ ਬਣੀ ਸੀ ਨਾ, ਲੋਕ ਸਾਰੇ ਖੁਸ਼ ਸੀਗੇ, ਪਰ ਗੁਰਦਾਸਪੁਰ ਵਾਸੀਆਂ ਦੇ ਮਨ ਦੇ ਵਿੱਚ ਇਹ ਰਹਿ ਗਈ ਰੀਝ ਕਿ ਆਪਾਂ ਸਰਕਾਰ ਦੇ ਵਿੱਚ ਥੋੜ੍ਹਾ ਵੱਡਾ ਯੋਗਦਾਨ ਨਹੀਂ ਪਾ ਸਕੇ।
ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਤੇ ਦੱਸਣਾ ਚਾਹੁੰਦਾ ਕਿ ਹੁਣ ਸਾਡੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਸਾਰੇ ਵਰਕਰਾਂ ਨੂੰ ਇਹ ਸੁਨੇਹਾ ਲਾਵਾਂਗੇ, ਤਗੜੇ ਕਰਾਂਗੇ, ਤਾਂ ਜੋ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੱਤੇ ਦੀਆਂ ਸੱਤਾਂ ਸੀਟਾਂ ਜਿੱਤ ਕੇ ਅਸੀਂ 2027 'ਚ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣਨੀ ਹੈ, ਉਹਦੇ 'ਚ ਸਭ ਤੋਂ ਵੱਡਾ ਯੋਗਦਾਨ ਗੁਰਦਾਸਪੁਰ ਜ਼ਿਲ੍ਹੇ ਦਾ ਪਾਈਏ।
ਤੁਸੀਂ ਨੌਜਵਾਨ ਹੋ, ਖਾਸ ਕਰਕੇ ਨੌਜਵਾਨ ਜਦੋਂ ਜਾਂਦੇ ਨੇ ਫੀਲਡ ਵਿੱਚ ਤੇ ਨੌਜਵਾਨ ਜ਼ਿਆਦਾ ਸੰਪਰਕ ਕਰਦੇ ਆ, ਕਿਉਂਕਿ ਇੱਕ ਹਾਣੀ ਹੁੰਦੇ ਆ, ਇੱਕ ਸੋਚ ਇੱਕੋ ਜਿਹੀ ਹੁੰਦੀ ਹੈ, ਜੋਸ਼ ਹੁੰਦਾ। ਕਿੱਦਾਂ ਨੌਜਵਾਨਾਂ ਨੂੰ ਮਿਲਦੇ ਆ ਜਦੋਂ ਤੋਂ ਅਹੁਦਾ ਸੰਭਾਲਿਆ ਤੇ ਨੌਜਵਾਨਾਂ ਦੇ ਕੀ ਵਿਚਾਰ ਤੁਹਾਡੇ ਤੱਕ ਆ ਰਹੇ?
ਦੇਖੋ ਜੀ, ਕਿਉਂਕਿ ਖੁਦ ਨੌਜਵਾਨ ਹੋਣ ਕਰਕੇ ਮੈਨੂੰ ਨੌਜਵਾਨਾਂ ਦੀਆਂ ਦਿੱਕਤਾਂ, ਇੱਛਾਵਾਂ ਸਾਰੀਆਂ ਮੈਂ ਖੁਦ ਵੀ ਮਹਿਸੂਸ ਕਰਦਾ ਅਤੇ ਮੈਨੂੰ ਪਤਾ ਵੀ ਨੇ। ਸੋ ਉਹ ਜਦੋਂ ਵੀ ਮੈਂ ਨੌਜਵਾਨਾਂ ਨੂੰ ਮਿਲਦਾ, ਉਹ ਮੇਰੇ ਨਾਲ ਕਨੈਕਟ ਕਰਦੇ ਨੇ, ਉਹ ਆਪਣੀਆਂ ਗੱਲਾਂ ਮੇਰੇ ਨਾਲ ਦੱਸਦੇ ਨੇ, ਸ਼ੇਅਰ ਕਰਦੇ ਨੇ। ਸੋ ਉਹ ਪਾਰਟੀ ਨਾਲ ਵੱਧ ਤੋਂ ਵੱਧ ਜੁੜਨ ਦਾ ਵਾਅਦਾ ਵੀ ਕਰਦੇ ਨੇ, ਜੁੜਦੇ ਵੀ ਨੇ। ਸੋ ਇਹੋ ਮੁੱਦੇ ਲੈ ਕੇ ਅਸੀਂ ਨੌਜਵਾਨਾਂ ਨੂੰ ਮਿਲਦੇ ਹਾਂ। ਹੋਰ ਵੀ ਜਿਹੜੇ ਨੌਜਵਾਨਾਂ ਦੇ ਮੁੱਦੇ ਆ, ਰੁਜ਼ਗਾਰ, ਸਾਡੀ ਪਾਰਟੀ ਬਹੁਤ ਜ਼ਿਆਦਾ ਉਸ 'ਤੇ ਕੰਮ ਕਰ ਰਹੀ ਹੈ, 50,000 ਤੋਂ ਵੱਧ ਸਰਕਾਰੀ ਨੌਕਰੀਆਂ ਦੇ ਚੁੱਕੀ ਆ। ਜਿੰਨੇ ਵੀ ਮੁੱਦੇ ਨੌਜਵਾਨੀ ਨੂੰ ਲੈ ਕੇ ਪਾਰਟੀ, ਜਿੰਨੇ ਨਸ਼ੇ ਵਿਰੋਧੀ ਕੈਂਪੇਨ ਚੱਲ ਰਹੇ ਨੇ, ਤੁਸੀਂ ਸਮਝਦੇ ਹੋ ਕਿ ਨੌਜਵਾਨ ਅਟਰੈਕਟ ਹੁੰਦਾ ਕਿ ਆਮ ਆਦਮੀ ਪਾਰਟੀ ਹੀ ਇੱਕ ਪਾਰਟੀ ਹੈ ਜੋ ਨੌਜਵਾਨਾਂ ਦਾ ਸੋਚ ਰਹੀ ਹੈ।
ਕੀ ਸਮਝਦੇ ਹੋ, ਸ਼ੈਰੀ ਕਲਸੀ ਨੋ ਡਾਊਟ ਇਸ ਟਾਈਮ ਨਾਂ ਸ਼ੈਰੀ ਕਲਸੀ ਦਾ ਚੱਲ ਰਿਹਾ ਪੰਜਾਬ 'ਚ ਨਹੀਂ, ਪੂਰੇ ਭਾਰਤ ਦੇ ਵਿੱਚ ਸਮਰਥਕ ਨਾਂ ਜਾਣਦੇ ਆ। ਤਾਂ ਪਿਛਲੇ ਦਿਨੀ ਕਾਫੀ ਆਵਾਜ਼ ਉੱਠੀ ਹੈ ਕਿ ਹੁਣ ਮੰਤਰੀ ਪਦ ਵੀ ਮਿਲਣਾ ਚਾਹੀਦਾ, ਕਿਉਂਕਿ ਕਾਫੀ ਕੰਮ ਕੀਤਾ, ਦਿਨ ਰਾਤ ਕੰਮ ਕੀਤਾ, 24-24 ਘੰਟੇ ਕੰਮ ਕੀਤਾ। ਕੀ ਮੰਨਦੇ ਹੋ, ਮੰਤਰੀ ਪਦ ਮਿਲਣਾ ਚਾਹੀਦਾ ਕੌਣ?
ਦੇਖੋ, ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਆਲਰੇਡੀ ਸਾਡੇ ਪੰਜਾਬ ਦੇ ਵਰਕਿੰਗ ਪ੍ਰਧਾਨ ਨੇ। ਉਹ ਆਲਰੇਡੀ ਸਾਰੇ ਮੰਤਰੀ ਸਾਹਿਬਾਨ ਉਹਨਾਂ ਨੂੰ ਰਿਪੋਰਟ ਕਰਦੇ ਨੇ। ਪੰਜਾਬ ਦਾ ਪ੍ਰਧਾਨ ਹੋਣਾ ਇੰਨੀ ਨੌਜਵਾਨ ਉਮਰ ਦੇ ਵਿੱਚ ਬੜੀ ਵੱਡੀ ਗੱਲ ਹੈ ਔਰ ਉਹਨਾਂ ਵੱਲ ਵੇਖ ਕੇ ਸਾਰੇ ਹੀ ਮੈਂ ਸੋਚਦਾ ਪੰਜਾਬ ਨੂੰ ਪ੍ਰੇਰਨਾ ਵੀ ਮਿਲਦੀ ਹੈ, ਸਾਰੇ ਵਰਕਰ ਉਹਨਾਂ ਵੱਲ ਵੇਖ ਕੇ ਚਾਰਜ ਹੁੰਦੇ ਰਹਿੰਦੇ ਨੇ। ਮੈਂ ਫੇਰ ਕਹਿੰਦਾ, ਇਹ ਪਾਰਟੀ ਹਾਈ ਕਮਾਂਡ ਦਾ ਪ੍ਰੈਰੋਗੇਟਿਵ ਹੈ ਔਰ ਉਮੀਦ ਵੀ ਹੈ ਕਿ ਪਾਰਟੀ ਜ਼ਰੂਰ ਇੱਦਾਂ ਦੀ ਕੋਈ ਫੈਸਲਾ ਕਰੂਗੀ, ਪਰ ਆਲਰੇਡੀ ਮੈਂ ਸਮਝਦਾ ਕਿ ਉਹ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਅਤੇ ਸਾਰੀ ਪਾਰਟੀ ਦੇ ਉਹ ਪ੍ਰੇਰਨਾ ਸਰੋਤ ਹੈ।
ਤਾਂ ਤੁਸੀਂ ਸੁਣ ਲਿਆ ਜੀ, 29 ਤਰੀਕ ਨੂੰ ਵੱਡੀ ਇੱਕ ਮਿਲਣੀ ਹੋ ਰਹੀ ਹੈ, ਜਿੱਥੇ ਯੂਥ ਤੋਂ ਲੈ ਕੇ ਸੀਨੀਅਰ ਸਾਰੇ ਪਹੁੰਚ ਰਹੇ ਆ, ਕਿਉਂਕਿ ਹੋਸ਼ ਨਾਲ ਜੋਸ਼ ਵੀ ਚਾਹੀਦਾ, ਸੀਨੀਅਰ ਨਾਲ ਹੋਣ ਤੇ ਯੂਥ ਵੀ ਜਿਹੜਾ ਵਧੀਆ ਕੰਮ ਕਰਦਾ। ਚੌਹਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਵੱਡੇ ਲੀਡਰ ਪਹੁੰਚ ਰਹੇ ਆ, ਸੀਨੀਅਰ ਤੇ ਜੂਨੀਅਰ ਇੱਕ ਮੇਲ ਹੋ ਰਿਹਾ, ਕਿ 27 ਦੀ ਇਲੈਕਸ਼ਨ ਨੂੰ ਲੈ ਕੇ ਇੱਕ ਨਵਾਂ ਭੂਚਾਲ ਖੜਾ ਕੀਤਾ ਜਾ ਰਿਹਾ?
ਦੇਖੋ, ਇਹ ਬਹੁਤ ਹੀ ਸਾਡੇ ਵਾਸਤੇ ਖੁਸ਼ੀ ਦਾ ਸਮੇਂ ਹੈ 29 ਤਰੀਕ ਨੂੰ ਕਿ ਇੱਕ ਬਹੁਤ ਹੀ ਇੱਕ ਡੈਡੀਕੇਟਡ ਔਰ ਬਹੁਤ ਹੀ ਊਰਜਾਵਾਨ, ਐਨਰਜੈਟਿਕ ਨੌਜਵਾਨ, ਜਿਹਨੇ ਕਿ ਪਾਰਟੀ ਵਾਸਤੇ ਛੋਟੀ ਉਮਰ ਦੇ ਵਿੱਚ ਹੀ ਬਹੁਤ ਹੀ ਅਣਥੱਕ ਮਿਹਨਤ ਕੀਤੀ। ਔਰ ਮੈਂ ਸਮਝਦਾ ਸਾਡੀ ਪਾਰਟੀ ਦੇ ਵਿੱਚ ਖਾਸੀਅਤ ਹੈ, ਇਹ ਉਮਰ ਨਹੀਂ ਦੇਖਦੀ, ਇਹ ਪ੍ਰਤਿਭਾ ਦੇਖਦੀ ਅੰਦਰ ਉਹਦੇ 'ਚ ਛੁਪੀ ਹੋਈ ਪ੍ਰਤਿਭਾ ਕੀ ਹੈ, ਉਹਦੇ ਮੁਤਾਬਕ ਉਸ ਦਾ ਕੱਦ ਵੱਧਦਾ ਵਾ। ਤੇ ਉਹਦਾ ਹੀ ਇੱਕ ਰਿਜ਼ਲਟ ਹੈ, ਉਹਦਾ ਪਰਿਣਾਮ ਹੈ ਵੀ ਸਾਡੇ ਜੋਬਨ ਰੰਧਾਵਾ ਜੀ ਨੂੰ ਬਹੁਤ ਵੱਡੀ ਜ਼ਿੰਮੇਵਾਰੀ, ਡਿਸਟ੍ਰਿਕਟ ਗੁਰਦਾਸਪੁਰ ਦਾ ਪ੍ਰੈਜ਼ੀਡੈਂਟ ਬਣਨਾ, ਇਹ ਕੋਈ ਆਸਾਨ ਗੱਲ ਨਹੀਂ ਹੈਗੀ। ਛੋਟੀ ਜਿਹੀ ਉਮਰ 'ਚ ਇਸ ਅਹੁਦੇ 'ਤੇ ਪਹੁੰਚੇ। ਜਿਸ ਤਰੀਕੇ ਨਾਲ ਸ਼ੈਰੀ ਕਲਸੀ ਜੀ ਛੋਟੀ ਜਿਹੀ ਉਮਰ 'ਚ ਇਲੈਕਸ਼ਨ ਜਿੱਤ ਕੇ ਤੇ ਇਸ ਵੇਲੇ ਕਾਰਜਕਾਰੀ ਪ੍ਰਧਾਨ ਬਣਨਾ ਪੰਜਾਬ ਦਾ, ਇਹ ਵੀ ਕੋਈ ਬਹੁਤ ਵੱਡੀ ਉਪਲਬਧੀ ਹੈ। ਔਰ ਜਿਸ ਤਰੀਕੇ ਨਾਲ ਸਾਡੀ ਪੀੜ੍ਹੀ ਦੇ ਲੋਕ ਜਿਹੜੇ ਹਨ, ਸਾਡਾ ਕਹਿੰਦੇ ਨੇ ਹੋਸ਼ ਔਰ ਜਵਾਨੀ ਦਾ ਜੋਸ਼, ਇਹ ਦੋਵੇਂ ਮਿਲ ਕੇ ਕੰਮ ਕਰਨਗੇ ਔਰ ਬਹੁਤ ਅੱਛਾ ਰਿਜ਼ਲਟ ਨਿਕਲਣਗੇ।
ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਗੱਲ ਹੋ ਰਹੀ ਹੈ ਜਵਾਨੀ ਦੇ ਜੋਸ਼ ਦੀ ਤੇ ਸੀਨੀਅਰ ਦੀ, ਕੀ ਕਹਿਣਾ ਚਾਹੁੰਦੇ ਹੋ? ਇਸ ਤੋਂ ਪਹਿਲਾਂ ਮਾਨਕ ਮਹਿਤਾ ਨੂੰ ਅਹੁਦਾ ਮਿਲਿਆ, ਰੰਧਾਵਾ ਸਾਹਿਬ ਨੂੰ ਅਹੁਦਾ ਮਿਲਿਆ, ਨੌਜਵਾਨਾਂ 'ਚ ਹੋਰ ਜੋਸ਼ ਭਰਦਾ ਕਿ ਅਸੀਂ ਵੀ ਕੰਮ ਕਰੀਏ, ਸਾਨੂੰ ਵੀ ਅਹੁਦੇ ਮਿਲ ਸਕਦੇ, ਕਿ ਪਹਿਲੀਆਂ ਪਾਰਟੀਆਂ ਦੇ 20-20 ਸਾਲ, 30-30 ਸਾਲ ਮਗਰ ਲਾਈ ਰੱਖਦੀਆਂ ਸੀ ਤੇ ਬੁੱਢੇ ਹੋ ਕੇ ਇੱਕ ਸਾਈਡ ਤੇ ਕਰ ਦਿੰਦੀਆਂ।
ਮੇਰਾ ਨਾਮ ਮੁਖਦੇਵ ਸਿੰਘ ਆਲੋਵਾਲ ਹੈ। ਮੈਂ ਆਮ ਆਦਮੀ ਪਾਰਟੀ ਦਾ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ ਤੇ ਪੰਜਾਬ ਦੇ ਪਸ਼ੂ ਭਲਾਈ ਬੋਰਡ ਦਾ ਮੈਂ ਮੈਂਬਰ ਵੀ ਹਾਂ। ਤੇ ਇਹ ਸਾਡੀ ਪਾਰਟੀ ਦੀ ਖੂਬਸੂਰਤੀ ਹੈ, ਜਿਹੜੇ ਨੌਜਵਾਨਾਂ ਨੂੰ ਜਿਹੜੇ ਅਹੁਦਿਆਂ ਨਾਲ ਨਵਾਜਦੀ ਹੈ, ਜਿਹੜੇ ਕੰਮ ਕਰਨ ਵਾਲੇ ਆ, ਜਿਹੜੇ ਸੂਝ-ਬੂਝ ਰੱਖਦੇ ਆ ਔਰ ਪੜ੍ਹੇ ਲਿਖੇ ਨੌਜਵਾਨ ਅੱਗੇ ਆ ਰਹੇ ਆ, ਜਿਨ੍ਹਾਂ ਨੂੰ ਦੇਖ ਕੇ ਆਉਣ ਵਾਲਾ ਜਿਹੜਾ ਯੂਥ ਹੈ ਉਹ ਪ੍ਰੇਰਿਤ ਹੁੰਦਾ ਆ ਤੇ ਜੋਸ਼ ਨਾਲ ਹੀ ਉਹ ਕੰਮ ਕਰਦਾ, ਕਿਉਂਕਿ ਕੋਈ ਵੀ ਦੇਸ਼, ਕੋਈ ਵੀ ਸੂਬਾ ਜਿਹੜਾ ਆ, ਉਹਨਾਂ ਦੇ ਨੌਜਵਾਨੀ ਤੋਂ ਹੀ ਸ਼ੁਰੂ ਹੋ ਕੇ ਉਹਦਾ ਜਿਹੜਾ ਭਵਿੱਖ ਆ ਤੈਅ ਹੁੰਦਾ ਆ ਕਿ ਇਹ ਆਉਣ ਵਾਲੇ ਸਮੇਂ 'ਚ ਸਰਕਾਰ ਕਿਹੜੀ ਚਾਹੁੰਦੇ ਆ, ਜਾਂ ਖੇਡਾਂ 'ਚ ਮੈਡਲ ਕਿਸ ਤਰ੍ਹਾਂ ਲੈ ਕੇ ਆਉਂਦੇ ਆ, ਜਾਂ ਕਿਸਾਨੀ ਦੀ ਗੱਲ ਕਰ ਲਈਏ ਤੇ ਪੰਜਾਬ ਉਹਦੇ 'ਚ ਵੀ ਸਾਰੀਆਂ ਸਟੇਟਾਂ 'ਚ ਅੱਗੇ ਹੀ ਰਿਹਾ ਆ। ਫਿਰ ਸਾਡੇ ਨਾਲ ਹੋਰ ਵੀ ਸਾਡੇ ਆ ਸਾਥੀ ਯੂਥ ਨੂੰ ਜਿਹੜੇ ਆ ਰੀਪ੍ਰਜ਼ੈਂਟ ਕਰ ਰਹੇ ਆ। ਬਹੁਤ ਹੀ ਵਧੀਆ, ਸਾਰਿਆਂ 'ਚ ਖੁਸ਼ੀ ਦੀ ਲਹਿਰ ਆ ਕਿ ਇੱਕ ਨੌਜਵਾਨ ਸਾਡਾ ਛੋਟਾ ਵੀਰ ਮੇਰਾ ਜੋਬਨ ਰੰਧਾਵਾ, ਜਿਨ੍ਹਾਂ ਨੂੰ ਪਾਰਟੀ ਨੇ ਅਹੁਦੇ ਨਾਲ ਨਵਾਜਿਆ, ਤੇ 29 ਤਰੀਕ ਦਿਨ ਐਤਵਾਰ ਨੂੰ ਪੂਰਾ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਜਿੰਨੇ ਵੀ ਵਿਧਾਨ ਸਭਾ ਹਲਕੇ ਆ, ਸਾਰਿਆਂ ਤੋਂ ਸਾਡੇ ਬਲਾਕ ਪ੍ਰਧਾਨ, ਸਾਡੇ ਫਰੰਟਲ ਵਿੰਗਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਸਾਰੇ ਹੀ ਪਹੁੰਚ ਰਹੇ ਆ। ਸਾਡੇ ਹਲਕਾ ਇੰਚਾਰਜ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਅਮਨ ਅਰੋੜਾ ਜੀ ਤੇ ਸੰਜੀਵ ਅਰੋੜਾ ਜੀ ਜਿਹੜੇ ਨਵ ਨਿਯੁਕਤ ਐਮਐਲਏ ਬਣੇ ਆ, ਵਿਧਾਨ ਸਭਾ ਵਿੱਚ ਪਹੁੰਚੇ ਆ। ਸਾਰੇ ਹੀ ਸਾਡੇ ਮੰਤਰੀ ਸਾਹਿਬ, ਜਿੱਦਾਂ ਪੰਚਾਇਤ ਦੇ ਮਿਨਿਸਟਰ ਤਰਨਪ੍ਰੀਤ ਸਿੰਘ ਸੌਂਦ, ਉਹ ਵੀ ਪਹੁੰਚ ਰਹੇ ਨੇ ਤੇ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਹੈ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਲੰਟੀਅਰ ਸਾਹਿਬਾਨਾਂ ਨੂੰ, ਅਹੁਦੇਦਾਰ ਸਾਹਿਬਾਨਾਂ ਨੂੰ ਕਿ ਆਪਣੇ ਵੀਰ ਜੋਬਨ ਨੂੰ ਆਸ਼ੀਰਵਾਦ ਦੇਣ ਵਾਸਤੇ ਸਾਰਿਆਂ ਨੇ 29 ਤਰੀਕ ਦਿਨ ਐਤਵਾਰ ਨੂੰ ਬਟਾਲੇ ਵਿੱਚ ਸੌਂਦ ਵਿਲਾ ਵਿੱਚ ਪਹੁੰਚਣਾ ਹੈ। ਧੰਨਵਾਦ।
ਤੇ ਇਹ ਸੀ ਜੀ ਬਟਾਲਾ ਤੋਂ ਆਮ ਆਦਮੀ ਪਾਰਟੀ ਦਾ ਮੈਸੇਜ ਹੈ। ਜ਼ਿਲ੍ਹਾ ਪ੍ਰਧਾਨ ਰੰਧਾਵਾ ਨੇ ਇੱਕ ਪ੍ਰੈਸ ਮੀਟਿੰਗ ਕੀਤੀ ਹੈ, ਦੱਸਿਆ ਹੈ ਕਿ 29 ਤਰੀਕ ਨੂੰ ਸੌਂਦ ਵਿਲਾ ਰਿਜ਼ੋਰਟ, ਜੋ ਕਿ ਕਾਫੀ ਵੱਡਾ ਰਿਜ਼ੋਰਟ ਹੈ, ਉੱਥੇ ਆਮ ਆਦਮੀ ਪਾਰਟੀ ਦੀ ਵੱਡੀ ਇੱਕ ਮਿਲਣੀ ਹੋ ਰਹੀ ਹੈ, ਜਿਸ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਵਰਕਰ ਤੇ ਆਗੂ ਪਹੁੰਚਣਗੇ, ਨਾਲ ਹੀ ਦਿੱਗਜ ਚਿਹਰੇ ਉੱਥੇ ਆ ਰਹੇ ਹਨ। ਤੁਹਾਨੂੰ ਵੀ ਪਹੁੰਚਣ ਦੀ ਅਪੀਲ ਹੈ। ਆਮ ਆਦਮੀ ਪਾਰਟੀ ਦੇ ਉੱਥੇ ਵਿਚਾਰ ਸੁਣੋ, ਵਿਚਾਰਧਾਰਾ ਨਾਲ ਜੁੜੋ ਤਾਂ ਕਿ 2027 ਦੇ ਵਿੱਚ ਤਿਆਰੀ ਕੀਤੀ ਜਾ ਸਕੇ। ਵੇਖਦੇ ਰਹੋ ਚੈਨਲ The RN News.